ਸਾਲ ਵਿੱਚ ਜਦੋਂ ਨਵੰਬਰ ਦਾ ਮਹੀਨਾ ਆਏਗਾ, ਗੁਰੂ ਤੇਗ ਬਹਾਦਰ ਮਹਾਰਾਜ ਦੀ ਸ਼ਹਾਦਤ ਦਾ ਦਿਨ ਆਏਗਾ, ਸਾਢੇ ਤਿੰਨ ਸੌ ਸਾਲ। ਸਾਧ ਸੰਗਤ ਗੁਰੂ ਪਿਆਰਿਓ, ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਇੱਕ ਐਸੀ ਉਹ ਸ਼ਹਾਦਤ ਮਹਾਰਾਜ ਨੇ ਦਿੱਤੀ ਕਿ ਉਹਨਾਂ ਦੇ ਸੰਸਕਾਰ ਵੀ ਦੋ ਥਾਂ ਤੇ ਹੋਏ। ਆਖੋ ਸਾਰੇ ਸਤਨਾਮ ਸ਼੍ਰੀ। ਮਹਾਰਾਜ ਦਾ ਸੰਸਕਾਰ ਵੀ ਦੋ ਥਾਂ ਤੇ ਹੋਇਆ ਜੀ। ਧੰਨ ਮੇਰੇ ਸਾਹਿਬ ਸੱਚੇ ਪਾਤਸ਼ਾਹ ਦੀ ਦਿੱਲੀ 'ਚ ਸੰਸਕਾਰ ਹੋਇਆ ਤੇ ਸੀਸ ਮੇਰੇ ਸਤਿਗੁਰੂ ਦਾ ਅਨੰਦਪੁਰ ਸੰਸਕਾਰ ਹੋਇਆ। ਆਖੋ ਸਾਰੇ ਗੱਜ ਕੇ ਸਤਨਾਮ ਸ਼੍ਰੀ। ਸਾਧ ਸੰਗਤ ਜੀ, ਉਹਨਾਂ ਦੇ ਨਾਲ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ। ਸਾਧ ਸੰਗਤ ਜੀ, ਉਹਨਾਂ ਦੇ ਨਾਲ ਉਹਨਾਂ ਤੋਂ ਇੱਕ ਦਿਨ ਪਹਿਲਾਂ ਸ਼ਹੀਦ ਕੀਤੇ ਗਏ। ਭਾਈ ਮਤੀ ਦਾਸ ਨੂੰ ਆਰੇ ਦੇ ਨਾਲ ਦੋ ਫਾੜ ਕੀਤਾ ਗਿਆ। ਭਾਈ ਸਤੀ ਦਾਸ ਨੂੰ ਸਾਧ ਸੰਗਤ ਜੀ ਰੂੰ ਚ ਲਪੇਟ ਕੇ ਸਾੜਿਆ ਗਿਆ ਤੇ ਭਾਈ ਦਿਆਲੇ ਨੂੰ ਦੇਗ ਵਿੱਚ ਉਬਾਲਿਆ ਗਿਆ। ਤੇ ਮੇਰੀ ਬੇਨਤੀ ਨੂੰ ਸੁਣਨਾ ਧਿਆਨ ਨਾਲ। ਸਾਧ ਸੰਗਤ ਜੀ, ਸਾਢੇ ਤਿੰਨ ਸੌ ਸਾਲਾਂ ਉਹ ਤਿੰਨਾਂ ਸਿੱਖਾਂ ਦਾ ਵੀ ਆ ਤੇ ਉਹਦੇ ਨਾਲ ਨਾਲ ਭਾਈ ਸਦਾਨੰਦ ਦਾ ਵੀ ਆ। ਭਾਈ ਸਦਾਨੰਦ ਕੌਣ ਸੀ? ਸੁਣਿਆ ਧਿਆਨ ਨਾਲ। ਭਾਈ ਸਦਾਨੰਦ ਬਾਬਾ ਜੀਵਨ ਸਿੰਘ ਦਾ, ਜਿਹਨੂੰ ਭਾਈ ਜੇਤਾ ਕਹਿੰਦੇ ਆ, ਉਹਦਾ ਪਿਓ ਸੀ। ਆਖੋ ਸਾਰੇ ਗੱਜ ਕੇ ਸਤਨਾਮ ਸ਼੍ਰੀ।
ਸ੍ਰੀ ਵਾਹਿਗੁਰੂ।
ਆਪਾਂ ਤੇ ਕਹਿ ਦਿੰਦੇ ਨੇ ਵੀ ਹਨੇਰੀ ਚੱਲ ਪਈ ਜੀ ਤੇ ਬਾਬਾ ਜੀਵਨ ਸਿੰਘ ਨੇ ਸਿਰ ਚੁੱਕ ਲਿਆ ਭਾਈ ਜੇਤੇ ਨੇ। ਨਹੀਂ ਨਹੀਂ ਪਿਆਰਿਓ, ਜਿਹੜਾ ਦਰੋਗਾ ਸੀਗਾ ਉਹ ਭਾਈ ਜੇਤੇ ਨੂੰ ਜਾਣਦਾ ਸੀਗਾ ਤੇ ਭਾਈ ਜੇਤਾ ਵਾਰ-ਵਾਰ ਗੇੜੇ ਕੱਢਦਾ ਸੀਗਾ। ਉਹਨੂੰ ਪਤਾ ਸੀ ਇਹ ਸਿੱਖ ਕੁਝ ਚਾਹੁੰਦਾ। ਅੱਖ ਨਾਲ ਅੱਖ ਮਿਲੀ, ਗੱਲਬਾਤ ਹੋਈ, ਉਹ ਕਹਿੰਦਾ ਮੈਂ ਗੁਰੂ ਦਾ ਸਿਰ ਚੁੱਕ ਕੇ ਸੰਸਕਾਰ ਕਰਨਾ ਚਾਹੁੰਦਾ, ਕਿਉਂਕਿ ਇਹਨਾਂ ਨੇ ਕੁਰਬਾਨੀ ਦੇਤੀ, ਇਹਨਾਂ ਆਪਣਾ ਫਰਜ਼ ਨਿਭਾ ਦਿੱਤਾ, ਹੁਣ ਸੰਸਕਾਰ ਕਰਨਾ ਸਾਡਾ ਫਰਜ਼ ਹੈ। ਆਖੋ ਸਾਰੇ ਸਤਨਾਮ।
ਸ੍ਰੀ ਵਾਹਿਗੁਰੂ।
ਜੇ ਇਦਾਂ ਧੜ ਰੁਲਦੀ ਰਹੀ ਤੇ ਸਾਧ ਸੰਗਤ ਜੀ ਫਿਰ ਅਸੀਂ ਕਿੱਥੇ ਮੂੰਹ ਦਿਖਾਵਾਂਗੇ? ਇਹਨਾਂ ਕੁਰਬਾਨੀ ਦੇ ਕੇ ਆਪਣਾ ਫਰਜ਼ ਨਿਭਾ ਦਿੱਤਾ ਤੇ ਸੰਸਕਾਰ ਕਰਨਾ ਸਾਡਾ ਫਰਜ਼ ਹੈ। ਇਹ ਸੰਸਕਾਰ ਕਰਨ ਵਾਸਤੇ ਮੈਨੂੰ ਕੋਈ ਵੀ ਕੀਮਤ ਅਦਾ ਕਰਨੀ ਪਵੇ। ਆਖੋ ਸਾਰੇ ਸਤਨਾਮ।
ਸ੍ਰੀ ਵਾਹਿਗੁਰੂ।
ਸੁਣਿਆ ਧਿਆਨ ਨਾਲ, ਕਿਉਂਕਿ ਗੁਰੂ ਦਾ ਸੀਸ ਤਾਂ ਪਹਿਲਾਂ ਹੀ ਪਵਿੱਤਰ ਆ। ਅੱਜ ਜਦੋਂ ਚੜ੍ਹਾਈ ਕਰ ਜਾਂਦੇ ਨੇ ਸਰਹੱਦਾਂ ਤੇ, ਸਾਧ ਸੰਗਤ ਜੀ, ਚੜ੍ਹਾਈ ਕਰਨ ਵਾਲਾ ਫੌਜੀ ਵੀਰ ਕਈ ਵਾਰ ਸ਼ਰਾਬ ਵੀ ਪੀਂਦਾ ਹੁੰਦਾ। ਸਾਧ ਸੰਗਤ ਜੀ, ਇਹ ਨਹੀਂ ਹੁੰਦਾ ਵੀ ਉਹ ਰੱਬ ਬਾਣੀ ਪੜ੍ਹਨ ਵਾਲੇ ਹੋਵੇ, ਪਰ ਜਿਹੜਾ ਸ਼ਹੀਦ ਦਾ ਸਰੀਰ ਹੁੰਦਾ ਨਾ, ਉਹਦੇ ਤੇ ਸਾਡੇ ਦੇਸ਼ ਦਾ ਤਿਰੰਗਾ ਝੰਡਾ ਪਾਇਆ ਜਾਂਦਾ ਹੈ। ਕੋ ਸਾਰੇ ਸਤਨਾਮ ਸ਼੍ਰੀ।
ਵਾਹਿਗੁਰੂ।
ਉਹਨੂੰ ਪਵਿੱਤਰ ਮੰਨਿਆ ਜਾਂਦਾ। ਉਹ ਕਹਿੰਦੇ ਇਹਨਾਂ ਸ਼ਹੀਦ ਸ਼ਹਾਦਤ ਦੇ ਕੇ ਆਪਣਾ ਫਰਜ਼ ਅਦਾ ਕਰ ਦਿੱਤਾ, ਹੁਣ ਇਹਨਾਂ ਨੂੰ ਸੰਸਕਾਰ ਕਰਨਾ ਸਾਡਾ ਫਰਜ਼ ਹੈ। ਆਖੋ ਸਾਰੇ ਸਤਿਨਾਮ।
ਵਾਹਿਗੁਰੂ।
ਗੁਰੂ ਤੇਗ ਬਹਾਦਰ ਮਹਾਰਾਜ ਦਾ ਪਹਿਲਾ ਨਾਮ ਗੁਰੂ ਤੇਗ ਬਹਾਦਰ ਨਹੀਂ ਸੀਗਾ, ਸੁਣਿਆ, ਉਹਨਾਂ ਦਾ ਪਹਿਲਾ ਨਾਮ ਤਿਆਗਮੱਲ ਸੀਗਾ। ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਜਨਮ ਤੋਂ ਕੁਝ ਦਿਨਾਂ ਬਾਅਦ ਛੇਵੇਂ ਪਾਤਸ਼ਾਹ ਦੀ ਗੋਦ ਵਿੱਚ ਪਾਇਆ ਗਿਆ ਸੀ ਗੁਰੂ ਤੇਗ ਬਹਾਦਰ ਮਹਾਰਾਜ ਨੂੰ। ਤੇ ਮਹਾਰਾਜ ਨੇ, ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ, ਮੀਰੀ ਪੀਰੀ ਦੇ ਮਾਲਕ ਨੇ ਆਪਣੇ ਪੁੱਤ ਦੇ ਚਰਨਾਂ ਨੂੰ ਚੁੰਮਿਆ ਸੀ। ਆਖੋ ਸਾਰੇ ਸਤਿਨਾਮ ਸ਼੍ਰੀ। ਏਦਾਂ ਨਮਸਕਾਰ ਵਾਂਗ ਕੀਤਾ। ਸੰਗਤ ਕਹਿੰਦੀ ਮਹਾਰਾਜ ਗੁਰੂ ਨਮਸਕਾਰ ਤਾਂ ਕਰਦੇ ਆਏ ਨੇ ਦੂਜੇ ਗੁਰੂ ਨੂੰ, ਪਰ ਉਦੋਂ ਕਰਦੇ ਨੇ ਜਦੋਂ ਗੁਰੂ ਬਣ ਜਾਂਦਾ ਸੀ। ਇਹ ਤਾਂ ਹਲੇ ਕੁਛ ਦਿਨਾਂ ਦਾ ਹੀ ਹੈ ਮਹਾਰਾਜ, ਤੁਸੀਂ ਇਹਨੂੰ ਸੰਸਕਾਰ ਕੀਤਾ। ਮਹਾਰਾਜ ਕਹਿੰਦੇ ਜੋ ਇਹਦੀ ਕੁਰਬਾਨੀ ਹੋਏਗੀ ਉਸ ਤਰ੍ਹਾਂ ਦੀ ਕੁਰਬਾਨੀ ਦੁਨੀਆ 'ਚ ਨਹੀਂ ਕਿਸੇ ਦੀ ਹੋਏਗੀ। ਆਖੋ ਸਾਰੇ ਸਤਿਨਾਮ ਸ਼੍ਰੀ
ਵਾਹਿਗੁਰੂ।
ਮਹਾਰਾਜ ਦਾ ਨਾਮ ਤਿਆਗਮੱਲ ਸੀ, ਪਰ ਜਦੋਂ ਕਰਤਾਰਪੁਰ ਦੀ ਜੰਗ ਹੋਈ, ਤਿਆਗਮੱਲ ਦੇ ਰੂਪ 'ਚ ਨੌਵੇਂ ਪਾਤਸ਼ਾਹ ਨੇ ਤੇਗ ਚਲਾਈ। ਗੁਰੂ ਤੇਗ ਬਹਾਦਰ ਮਹਾਰਾਜ ਕਹਿਣ ਲੱਗੇ, ਜੇ ਤੁਸੀਂ ਤੇਗ ਇੰਨੀ ਫੁਰਤੀ ਨਾਲ ਚਲਾ ਸਕਦੇ ਹੋ ਤਾਂ ਸਾਹਮਣਾ ਵੀ ਕਰੋਗੇ, ਇਸ ਕਰਕੇ ਤੁਸੀਂ ਤੇਗ ਬਹਾਦਰ ਹੋ। ਆਖੋ ਸਾਰੇ ਸਤਿਨਾਮ।
ਸ੍ਰੀ ਵਾਹਿਗੁਰੂ।
ਜਦੋਂ ਮਹਾਰਾਜ ਨੂੰ ਸ਼ਹੀਦ ਕਰਨਾ ਸੀ, ਸਾਧ ਸੰਗਤ ਜੀ ਸਮਾਣੇ ਦਾ ਜਲਾਦ ਆਪਣੀ ਤਲਵਾਰ ਘੁਮਾਉਂਦਾ ਘੁਮਾਉਂਦਾ ਕਦੇ ਗੁਰੂ ਤੇਗ ਬਹਾਦਰ ਮਹਾਰਾਜ ਦੇ ਕੋਲੇ ਆ ਜਾ ਕਰੇ, ਕਦੇ ਪਿੱਛੇ ਚੱਲ ਜਾਇਆ ਕਰੇ। ਸੁਣਾ ਕੇ ਗਏ ਸੀ ਨਾ ਪਿਆਰੇ ਕਿ ਗੁਰੂ ਤੇਗ ਬਹਾਦਰ ਮਹਾਰਾਜ ਦੀ ਬੈਰਾਗੀ ਬਾਣੀ ਹੈ। ਕਹਿੰਦੇ ਸਾਰੀ ਉਮਰ ਗੁਰੂ ਤੇਗ ਬਹਾਦਰ ਮਹਾਰਾਜ ਕਦੀ ਖਿੜ ਖਿੜ ਕੇ ਨਹੀਂ ਸੀ ਹੱਸੇ, ਸਿਰਫ ਮੁਸਕਰਾਉਂਦੇ ਹੁੰਦੇ ਸੀ। ਜੇ ਕੋਈ ਹਾਸੇ ਦੀ ਵੀ ਗੱਲ ਹੁੰਦੀ ਨਾ, ਮੁਸਕਰਾਉਂਦੇ, ਅੱਖਾਂ ਮਹਾਰਾਜ ਦੀਆਂ ਨੀਵੀਆਂ ਰਹਿੰਦੀਆਂ ਹੁੰਦੀਆਂ ਸੀ। ਏਦਾਂ ਲੱਗਦਾ ਹੁੰਦਾ ਸੀ ਕਿ ਗੁਰੂ ਤੇਗ ਬਹਾਦਰ ਮਹਾਰਾਜ ਦੀਆਂ ਅੱਖਾਂ ਚੋਂ ਹੁਣ ਹੰਝੂ ਡਿੱਗਿਆ, ਹੁਣ ਹੰਝੂ ਡਿੱਗਿਆ, ਏਦਾਂ ਭਰੀਆਂ ਭਰੀਆਂ ਅੱਖਾਂ ਰਹਿੰਦੀਆਂ ਸੀ ਗੁਰੂ ਤੇਗ ਬਹਾਦਰ ਮਹਾਰਾਜ ਦੀਆਂ, ਇੰਨੇ ਵੈਰਾਗ 'ਚ ਰਹਿੰਦੇ ਹੁੰਦੇ ਸੀ। ਪਰ ਅੱਜ ਜਦੋਂ ਉਹ ਤ-, ਤਲਵਾਰ ਘੁਮਾਵੇ ਨਾ, ਤੇ ਗੁਰੂ ਤੇਗ ਬਹਾਦਰ ਮਹਾਰਾਜ ਬੜੀ ਜ਼ੋਰ ਜ਼ੋਰ ਕੀ ਹੱਸੇ। ਆਖੋ ਸਾਰੇ ਸਤਿਨਾਮ।
ਸ੍ਰੀ ਵਾਹਿਗੁਰੂ।
ਇੰਨੀ ਜ਼ੋਰ ਜ਼ੋਰ ਕੀ ਹੱਸ ਰਹੇ ਨੇ। ਤੇ ਸਾਧ ਸੰਗਤ ਜੀ ਉਹ ਕਹਿੰਦਾ ਮੈਨੂੰ ਤਾਂ ਏਦਾਂ ਸੀ ਤੁਸੀਂ ਘਬਰਾ ਜਾਓਗੇ। ਮਹਾਰਾਜ ਕਹਿੰਦੇ ਕਾਹਦੇ ਲਈ, ਤੇਰੀ ਤਲਵਾਰ ਤੋਂ ਡਰ ਕੇ? ਸਾਧ ਸੰਗਤ ਜੀ ਆਓ, ਸਮਾਂ ਨਹੀਂ, ਮੈਂ ਸਮਾਪਤੀ ਕਰਨ ਲੱਗੇ, ਦੋ ਬੋਲ ਸੁਣ ਲਿਓ ਜਿਹੜੇ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਨੇ ਕਹੇ। ਲਿਖਣ ਵਾਲੇ ਨੇ ਬੜਾ ਸੋਹਣਾ ਲਿਖਿਆ। ਸੱਚੇ ਪਾਤਸ਼ਾਹ ਕਹਿਣ ਲੱਗੇ, ਲੈ ਸੁਣ ਜਲਾਦ ਨੂੰ ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ। ਮਹਾਰਾਜ ਕਹਿੰਦੇ ਮੈਂ ਜਿਹੜੀ ਤੂੰ ਘੁਮਾ ਰਿਹਾ ਇਹ ਵੀ ਤੇਗ ਹੈ ਤੇ ਮੈਂ ਵੀ ਤੇਗ ਹਾਂ। ਮੇਰਾ ਨਾਮ ਐਵੇਂ ਮੇਰੇ ਪਾਤਸ਼ਾਹ ਨੇ ਬਦਲ ਕੇ ਤੇਗ ਬਹਾਦਰ ਨਹੀਂ ਸੀ ਰੱਖ ਦਿੱਤਾ। ਉਹਦੇ ਤੈਨੂੰ ਅੱਜ ਅਰਥ ਸਮਝਾਉਣ ਲੱਗੇ। ਆਖੋ ਸਾਰੇ ਸਤਿਨਾਮ।
ਸ਼੍ਰੀ ਵਾਹਿਗੁਰੂ।
ਮੈਂ ਗਾ ਤੇਗ ਤੇ ਕੱਢ ਲੈ ਤੇਗ ਤੂੰ ਵੀ, ਉਹ ਇੱਕ ਦੋ ਨੀ ਪਰਖ ਲੈ ਸੌ ਤੇਗਾਂ। ਮਹਾਰਾਜ ਕਹਿੰਦੇ ਤੂੰ ਤਾਂ ਇੱਕ ਜਲਾਦ ਹੈ, ਜੇ ਸੌ ਜਲਾਦ ਘੁੰਮਦਾ ਹੋਵੇ ਇੱਥੇ, ਜੇ ਸੌ ਜਲਾਦ ਘੁੰਮਦਾ ਹੋਵੇ ਸੀ ਤਾਂ ਨਹੀਂ ਡਰਦੇ। ਮੈਂ ਗਾ ਤੇਗ ਤੇ ਕੱਢ ਲੈ ਤੇਗ ਤੂੰ ਵੀ, ਹੋ ਇੱਕ ਦੋ ਨੀ ਪਰਖ ਲੈ ਸੌ ਤੇਗਾਂ। ਮੈਨੂੰ ਲਕਬ ਹੈ ਤੇਗ ਬਹਾਦਰੀ ਦਾ, ਮੇਰੇ ਪਿਓ ਨੇ ਪਹਿਨੀਆਂ ਦੋ ਤੇਗਾਂ। ਮਹਾਰਾਜ ਕਹਿੰਦੇ ਮੇਰਾ ਬਾਪੂ ਇੱਕ ਨਹੀਂ ਦੋ ਪਹਿਨਦਾ ਹੁੰਦਾ ਸੀ। ਕੌਣ ਭਲਾ? ਸ਼੍ਰੀ ਗੁਰੂ ਹਰਗੋਬਿੰਦ ਸਾਹਿਬ। ਦੋ ਪਹਿਨਦੇ ਹੁੰਦੇ ਸੀ। ਗੁਰੂ ਤੇਗ ਬਹਾਦਰ ਮਹਾਰਾਜ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਸਭ ਤੋਂ ਛੋਟੇ ਫਰਜ਼ੰਦ ਸਨ। ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ, ਉਹ ਮੈਂ ਬਚਪਨ ਵਿੱਚ ਤੇਗਾਂ ਦੀ ਛਾਂ ਮਾਣੀ, ਮੇਰੇ ਪਿਓ ਨੇ ਪਹਿਨੀਆਂ ਦੋ ਤੇਗਾਂ। ਮੇਰੇ ਪਿਓ ਦੀ ਅਣਖ ਬਹਾਦਰੀ ਤੇ ਰਿਹਾ ਪਰਖਦਾ ਤੇਰਾ ਪਿਓ ਤੇਗਾਂ। ਮਹਾਰਾਜ ਕਹਿੰਦੇ ਹੁਣ ਤੇਗ ਦੀ ਗੱਲ ਖਤਮ ਨਹੀਂ ਹੋਈ, ਤੂੰ ਸਮਝੇ ਤੇਗ ਦੀ ਗੱਲ ਖਤਮ ਹੋ ਗਈ, ਤੇਗ ਦੀ ਕਹਾਣੀ ਚੱਲੇਗੀ ਹਾਲੇ। ਸੱਚੇ ਪਾਤਸ਼ਾਹ ਕਹਿਣ ਲੱਗੇ ਸੁਣ, ਸਰਕਾਰ ਨੂੰ ਮਰਦ ਨੇ ਕਿਹਾ, ਉਹ ਵੇਖੀ ਆਉਣ ਵਾਲੇ ਭਵਿੱਖ ਅੰਦਰ, ਮੇਰੇ ਪੁੱਤ ਨੇ ਵਾਹੁਣੀਆਂ ਜੋ ਤੇਗਾਂ। ਪੁੱਤ ਕੌਣ? ਗੁਰੂ ਗੋਬਿੰਦ ਸਿੰਘ ਮਹਾਰਾਜ। ਮਹਾਰਾਜ ਕਹਿੰਦੇ ਨਾ ਸਮਝੀ ਤੇਰਾ ਪੁੱਤ ਤੇਗ ਚੱਕੂਗਾ। ਸਾਧ ਸੱਚੇ ਪਾਤਸ਼ਾਹ ਕਹਿੰਦੇ ਮੇਰੇ ਪੁੱਤ ਨੇ ਵਾਹੁਣੀਆਂ ਦੋ ਤੇਗਾਂ। ਵੇਖੀ ਆਉਣ ਵਾਲੇ ਭਵਿੱਖ ਅੰਦਰ, ਉਹ ਮੇਰੇ ਪੁੱਤ ਨੇ ਵਾਹੁਣੀਆਂ ਜੋ ਤੇਗਾਂ। ਉਹਦੀ ਤੇਗ ਵਿੱਚੋਂ ਐਸੀ ਤੇਗ ਨਿਕਲੂ, ਉਹ ਲੱਖਾਂ ਲਵੇਗੀ ਤੇਰੀਆਂ ਖੋਹ ਤੇਗਾਂ। ਮਹਾਰਾਜ ਕਹਿੰਦੇ ਉਹ ਐਸੀ ਤੇਗ ਚੁੱਕੂਗਾ, ਜਿਹੜੀ ਤਲਵਾਰ ਸਦਾ ਲਈ ਜ਼ੁਲਮ ਕਰਦੀ ਆਈ ਇਸ ਦੇਸ਼ ਤੇ ਨਾ, ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ ਉਹਦਾ ਮੁਕਾਬਲਾ ਕਰੇਗੀ ਪਿਆਰਿਓ। ਫਿਰ ਅੰਮ੍ਰਿਤ ਦੀ ਦਾਤ ਸੀ, ਅੰਮ੍ਰਿਤ ਦੀ ਤਾਕਤ ਸੀ ਕਿ ਇਸ ਦੇਸ਼ ਨੂੰ ਮੁਗਲਾਂ ਤੋਂ ਆਜ਼ਾਦ ਕਰਾਇਆ। ਨਹੀਂ ਤਾਂ ਕਹਿੰਦੇ ਹੁੰਦੇ ਸੀ ਹਮ ਤੋਂ ਤੋਲਣ ਜਾਣੇ ਤੱਕੜੀ, ਨੰਗੀ ਗਰਦਨ ਕਬਹੂੰ ਪਕੜੀ, ਚਿੜੀ ਉੜੇ ਤੋਂ ਹਮ ਡਰ ਜਾਏ, ਮੁਗਲੋਂ ਸੇ ਕੈਸੇ ਲੜ ਪਾਏ। ਗੁਰੂ ਤੇਗ ਬਹਾਦਰ ਮਹਾਰਾਜ ਦੀ ਕੁਰਬਾਨੀ। ਸਾਧ ਸੰਗਤ ਜੀ, ਆਓ ਗੁਰੂ ਤੇਗ ਬਹਾਦਰ ਮਹਾਰਾਜ ਦੀ ਕੁਰਬਾਨੀ ਨੂੰ ਯਾਦ ਕਰਕੇ ਮਹਾਂਪੁਰਸ਼ਾਂ ਨੇ ਸਮਾਗਮ ਰੱਖਿਆ, ਸਾਡਾ ਫਰਜ਼ ਬਣਦਾ ਹੈ, ਕਿਉਂਕਿ ਉਹ ਤਾਂ ਇਤਿਹਾਸ ਸਿਰਜ ਗਏ। ਤੇ ਗੁਰੂ ਪਿਆਰ ਵਾਲਿਓ, ਅਸੀਂ ਮੈਂ ਸੋਚਦਾ ਹੁੰਦਾ ਵੀ ਅਸੀਂ ਸੁਣ ਵੀ ਨਹੀਂ ਸਕਦੇ। ਆਖੋ ਸਾਰੇ ਸਤਨਾਮ ਸ਼੍ਰੀ ਵਾਹਿਗੁਰੂ। ਆਓ ਤੇ ਇਹਨਾਂ ਦੇ ਉੱਤੇ ਬੜੀ ਕਿਰਪਾ ਸੰਤ ਬਾਬਾ ਬਲਵੰਤ ਸਿੰਘ ਜੀ ਮਹਾਰਾਜ ਸਿਉੜੀ ਵਾਲੇ ਮਹਾਂਪੁਰਸ਼ਾਂ ਦੀ, ਤੇ ਆਹ ਤੇ ਧਰਤੀ ਦਾ ਚੱਪਾ ਚੱਪਾ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਦੀ ਖੁਸ਼ਬੂ ਦੇ ਨਾਲ ਮੰਤਰ ਮੁਗਧ ਹੋਇਆ ਰਹਿੰਦਾ। ਆਖੋ ਸਾਰੇ ਸਤਨਾਮ। ਇੱਕ ਧਾਰਨਾ ਵੱਡੇ ਮਹਾਂਪੁਰਸ਼ਾਂ ਦੀ ਯਾਦ ਚ ਪੜ੍ਹ ਲਿਓ, ਫਿਰ ਸਮਾਪਤੀ। ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਦੀ। ਮੈਨੂੰ ਸੰਤ ਅਤਰ ਸਿੰਘ ਦੇ ਲੱਗਦੇ ਜਾਨੋਂ ਬੋਲ ਪਿਆਰੇ।